ਲਓ ਜੀ, ਆਪਣਾ ਹੋਇਆ ਸੈਕਿੰਡ ਪਾਰਟ ਸ਼ੁਰੂ ਤੇ ਆਪਾਂ ਹੁਣ ਪਹੁੰਚ ਗਏ ਆਲਮਗੀਰ ਗੁਰਦੁਆਰਾ ਸਾਹਿਬ ਤੇ ਆਪਾਂ ਨੂੰ ਉੱਥੇ ਮਿਲੇ ਅੰਕਲ ਜੀ। ਅੰਕਲ ਜੀ ਨੇ ਸਾਨੂੰ ਦਿੱਤੀ ਗੁਰਦੁਆਰੇ ਤੱਕ ਲਿਫਟ ਤੇ ਉਸ ਤੋਂ ਬਾਅਦ ਆਪਾਂ ਉਤਰੇ ਜੋੜੇ ਘਰ। ਜੋੜੇ ਘਰ ਉਤਾਰੇ ਆਪਾਂ ਸ਼ੂ ਤੇ ਬੰਨ੍ਹਿਆ ਰੁਮਾਲ। ਨਾਲ ਹੀ ਆਪਾਂ ਗਏ ਗਠੜੀ ਘਰ, ਗਠੜੀ ਘਰ ਦਿੱਤੀ ਆਪਣੀ ਕਿੱਟ। ਉਸ ਤੋਂ ਬਾਅਦ ਧੋਤੇ ਆਪਾਂ ਹੱਥ ਮੂੰਹ, ਹੱਥ ਮੂੰਹ ਧੋ ਕੇ ਆਪਾਂ ਪਹੁੰਚੇ ਦੇਗ ਘਰ, ਦੇਗ ਘਰ ਕਰਾਈ ਆਪਾਂ ਦੇਗ। ਉਸ ਤੋਂ ਬਾਅਦ ਆਪਾਂ ਪਹੁੰਚੇ ਬਾਬਾ ਜੀ ਕੋ, ਬਾਬਾ ਜੀ ਕੋ ਟੇਕਿਆ ਮੱਥਾ ਤੇ ਮੱਥਾ ਟੇਕ ਕੇ ਆਪਾਂ ਮੰਗਿਆ ਸਰਬੱਤ ਦਾ ਭਲਾ। ਥੋੜ੍ਹਾ ਜਿਹਾ ਕੀਤਾ ਆਪਣੇ ਮਨ ਨੂੰ ਸ਼ਾਂਤ ਬਾਬਾ ਜੀ ਨੂੰ ਧਿਆ ਕੇ। Then ਆਪਾਂ ਪਹੁੰਚੇ ਸਰੋਵਰ। ਸਰੋਵਰ ਆਪਾਂ ਕੀਤੇ ਪੰਜ ਇਸ਼ਨਾਨੇ ਤੇ ਉਸ ਤੋਂ ਬਾਅਦ ਦੇਖੋ ਫਿਸ਼ ਦੇਖੋ ਕਿੰਨੀਆਂ ਸੋਹਣੀਆਂ ਨੇ। ਉਸ ਤੋਂ ਬਾਅਦ ਆਪਾਂ ਗਏ ਭੋਰਾ ਸਾਹਿਬ, ਉੱਥੇ ਵੀ ਟੇਕਿਆ ਆਪਾਂ ਮੱਥਾ ਤੇ ਮੱਥਾ ਟੇਕ ਕੇ ਆਪਾਂ ਹੋ ਗਏ ਲੰਗਰ ਹਾਲ ਵੱਲ। ਇੱਥੇ ਲਿਖਿਆ ਗੁਰੂ ਕਾ ਲੰਗਰ, ਆਪਾਂ ਪਹੁੰਚ ਗਏ। ਨਾਲ ਹੀ ਲੰਗਰ ਘਰ ਚੱਲ ਰਹੀ ਸੀਗੀ ਭਾਂਡੇ ਧੋਣ ਦੀ ਸੇਵਾ। ਉਸ ਤੋਂ ਬਾਅਦ ਕੀਤਾ ਆਪਾਂ ਬਾਜ਼ਾਰ 'ਚ ਸੈਰ ਸਪਾਟਾ। ਸੈਰ ਸਪਾਟਾ ਕਰਕੇ ਆਪਾਂ ਚੱਲ ਪਏ ਘਰ ਨੂੰ। ਥੋੜ੍ਹੀ ਦੇਰ ਆਪਾਂ ਤੁਰੇ, ਨਾਲ ਹੀ ਆਪਾਂ ਨੂੰ ਮਿਲ ਗਈ ਲਿਫਟ। ਭਾਈ ਸਾਹਿਬ ਨਾਲ ਆਪਾਂ ਕੀਤੀਆਂ ਗੱਲਾਂ। ਭਾਈ ਸਾਹਿਬ ਨੇ ਗੱਲਾਂ ਗੱਲਾਂ ਵਿੱਚ ਦੱਸਿਆ ਕਿ ਮੈਂ ਜਾਣਾ ਆਪਾਂ ਨਨਕਾਣਾ ਸਾਹਿਬ ਪਬਲਿਕ ਸਕੂਲ ਤੇ ਆਪਾਂ ਨੂੰ ਉੱਥੇ ਤੱਕ ਛੱਡਿਆ ਤੇ ਨਾਲ ਹੀ ਸਾਡਾ ਚੈਨਲ ਕੀਤਾ ਸਬਸਕ੍ਰਾਈਬ। ਭਾਜੀ ਦਾ ਬਹੁਤ ਵਧੀਆ ਨੇਚਰ ਸੀਗਾ ਤੇ ਆਪਾਂ ਹੈਲੋ ਮਿਲਾ ਕੇ ਕੀਤਾ ਅਲਵਿਦਾ। ਭਾਜੀ ਨੇ ਸਾਨੂੰ ਉਤਾਰਿਆ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਸਾਹਮਣੇ ਤੇ ਹੁਣ ਆਪਾਂ ਕਰ ਰਹੇ ਹਾਂ ਨੈਕਸਟ ਲਿਫਟ ਦੀ ਵੇਟ ਤੇ ਹੁਣ ਆਪਾਂ ਨੂੰ ਦੇਖਦੇ ਹਾਂ ਕੌਣ ਦਿੰਦਾ ਗਾਇਸ। 15 ਕੁ ਮਿੰਟ ਆਪਾਂ ਚੱਲੇ, 15 ਮਿੰਟ ਬਾਅਦ ਆਪਾਂ ਨੂੰ ਮਿਲੇ ਅੰਕਲ ਜੀ। ਅੰਕਲ ਜੀ ਨੇ ਦਿੱਤੀ ਆਪਾਂ ਨੂੰ ਲਿਫਟ ਗਿੱਲ ਚੌਂਕ ਤੱਕ। ਉਸ ਤੋਂ ਬਾਅਦ ਆਪਾਂ ਤੁਰੇ ਪੈਦਲ, ਪੈਦਲ ਪੁਲ ਚੜ੍ਹੇ ਤੇ ਨਾਲ ਹੀ ਅੱਧੇ ਪੁਲ 'ਤੇ ਆਪਾਂ ਨੂੰ ਮਿਲੇ ਬਾਈ ਹੁਣੀ। ਬਾਈ ਹੁਣਾਂ ਨਾਲ ਬਹਿ ਕੇ ਆਪਾਂ ਕੀਤੀਆਂ ਗੱਲਾਂ। ਉਸ ਤੋਂ ਬਾਅਦ ਆਪਾਂ ਨੂੰ ਮਿਲੇ ਇੱਕ ਆਟੋ ਵਾਲੇ ਅੰਕਲ ਜੀ। ਅੰਕਲ ਜੀ ਕਹਿੰਦੇ ਆ ਜਾਓ, ਕੋਈ ਨਾ ਬਹਿ ਜਾਓ। ਆਪਾਂ ਸਮਝਾਇਆ ਆਪਣਾ ਕੰਸੈਪਟ। ਅੰਕਲ ਕਹਿੰਦੇ ਕੋਈ ਗੱਲ ਨਹੀਂ ਤੇ ਮੈਂ ਵੀ ਦੇ ਦਾਂਗਾ ਲਿਫਟ। ਅੰਕਲ ਨੇ ਦਿੱਤੀ ਆਪਾਂ ਨੂੰ ਲਿਫਟ ਤੇ ਅੰਕਲ ਥੋੜ੍ਹੇ ਜਿਹੇ ਇਮੋਸ਼ਨਲ ਜਿਹੇ ਸੀਗੇ। ਅੰਕਲ ਨੂੰ ਮੈਂ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਿਆ ਤੇ ਕੁਝ ਆਪਣਾ ਕੰਟੈਂਟ ਬਾਰੇ ਦੱਸਿਆ ਤੇ ਅੰਕਲ ਜੀ ਰੋ ਪਏ, ਪਤਾ ਨਹੀਂ ਕਿਉਂ, ਬਟ ਆਪਾਂ ਨੂੰ ਚਲੋ। ਫਿਰ ਆਪਾਂ ਤੁਰ ਪਏ ਪੈਦਲ ਹੌਲੀ ਹੌਲੀ ਬੱਸ ਸਟੈਂਡ ਪੁਲ ਤੇ ਬੱਸ ਸਟੈਂਡ ਤੇ ਪੁਲ ਤੇ ਆਪਾਂ ਨੂੰ ਮਿਲੇ ਇੱਕ ਅੰਕਲ ਜੀ। ਅੰਕਲ ਜੀ ਨੇ ਉਤਾਰਿਆ ਆਪਾਂ ਨੂੰ ਭਾਰਤ ਨਗਰ ਚੌਂਕ। ਉਸ ਤੋਂ ਬਾਅਦ ਕੀਤੀ ਆਪਾਂ ਪੈਦਲ ਯਾਤਰਾ ਫਾਊਂਟਨ ਚੌਂਕ ਤੱਕ। ਉੱਥੇ ਮਿਲੇ ਆਪਣੇ ਯਾਰ ਦੋਸਤ, ਆਪਾਂ ਪੀਤਾ ਉਹਨਾਂ ਕੋਲ ਪਾਣੀ ਤੇ ਨਾਲੇ ਮਿਲਾਈ ਹੈਲੋ ਤੇ ਉਸ ਤੋਂ ਬਾਅਦ ਕੀਤਾ ਅਲਵਿਦਾ। ਚੱਲੀਏ ਆਪਾਂ ਹੁਣ ਆਪਣੇ ਘਰ ਨੂੰ। ਉਸ ਤੋਂ ਬਾਅਦ ਆਪਾਂ ਤੁਰ ਪਏ ਪੈਦਲ। ਥੋੜ੍ਹੀ ਦੇਰ ਤੁਰੇ, ਨਾਲ ਹੀ ਆਪਾਂ ਨੂੰ ਮਿਲ ਗਏ ਭਾਜੀ। ਉਸ ਤੋਂ ਬਾਅਦ ਆਪਾਂ ਨੂੰ ਭਾਜੀ ਨੇ ਛੱਡਿਆ ਰਾਮ ਸ਼ਰਨਮ ਤੱਕ। ਰਾਮ ਸ਼ਰਨਮ ਤੋਂ ਬਾਅਦ ਆਪਾਂ ਹੋਏ ਪੈਦਲ। ਫਿਰ ਮੈਂ ਪੈਦਲ ਪਹੁੰਚ ਗਿਆ ਸਬਜ਼ੀ ਮੰਡੀ ਤੱਕ। ਸਬਜ਼ੀ ਮੰਡੀ ਤੋਂ ਜਾ ਕੇ ਆਪਾਂ ਮਿਲੀ ਲਿਫਟ। ਲਓ ਜੀ, ਭਾਜੀ ਨੇ ਆਪਾਂ ਨੂੰ ਦਿੱਤੀ ਵਾਈ ਬਲਾਕ ਚੌਂਕ ਤੱਕ ਲਿਫਟ। ਉਸ ਤੋਂ ਬਾਅਦ ਆਪਾਂ ਗਏ ਪੈਦਲ, ਪੈਦਲ ਪਹੁੰਚੇ ਆਪਣੇ ਘਰੇ ਤੇ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗੁਰਦੀਪ। ਜਿਵੇਂ ਕਿ ਤੁਸੀਂ ਦੇਖਿਆ ਵਲੌਗ, ਇਦਾਂ ਹੀ ਵਲੌਗ ਹੋਰ ਦੇਖਣ ਲਈ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਉਣ ਵਾਲੇ ਟਾਈਮ 'ਚ ਹੋਰ ਵੀ ਇਦਾਂ ਦੇ ਵਲੌਗ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਇਦਾਂ ਹੀ ਰੱਖੋ, keep support. Thank you guys.